ਜੀ, ਅਸਲ 'ਚ ਮੈਂ ਜ਼ਿੰਦਗੀ 'ਚ ਕਦੇ ਪੱਗ ਹੀ ਨਹੀਂ ਸੀ ਬੰਨੀ।
ਅੱਛਾ।
ਹਾਂ, ਮੈਂ ਸ਼ੁਰੂ ਤੋਂ ਹੀ ਸਕੂਲ ਟਾਈਮ ਤੋਂ ਮੈਂ ਤਾਂ ਕਟਿੰਗ 'ਚ ਸੀਗਾ।
ਹੂੰ, ਕਿਆ ਬਾਤ।
ਤੇ ਮੇਰੇ ਫਾਦਰ ਪੱਗ ਬੰਨ੍ਹਦੇ ਹੁੰਦੇ ਸੀ, ਬਹੁਤ ਸੋਹਣੀ ਪੱਗ ਬੰਨ੍ਹਦੇ ਸੀ।
ਅੱਛਾ।
ਉਹਨਾਂ ਨੂੰ ਦੇਖ ਦੇਖ ਕੇ ਨਾ ਮੈਂ ਮੈਨੂੰ ਸ਼ੌਂਕ ਜਾਗਿਆ ਤੇ ਮੈਨੂੰ ਮੈਨੂੰ ਇੱਕ ਵਾਰੀ ਉਹਨਾਂ ਨੇ ਸਕੂਲ ਭੇਜਤਾ ਪੱਗ ਬੰਨ੍ਹ ਕੇ।
ਕਿਆ ਬਾਤ ਹੈ, ਅੱਛਾ।
ਮੈਨੂੰ ਸਕੂਲ ਜਦੋਂ ਮੈਂ ਗਿਆ ਤਾਂ ਮੈਨੂੰ ਥੋੜਾ ਔਡ ਜਿਹਾ ਲੱਗੇ, ਕਿਉਂਕਿ ਮੈਂ ਕਦੇ ਹਾਂਜੀ।
ਪਹਿਲੀ ਪਹਿਲੀ ਵਾਰੀ।
ਸਕੂਲ ਗਿਆ ਤਾਂ ਮੈਨੂੰ ਸਾਰੇ ਟੀਚਰ ਤੇ ਨਾਲ ਦੇ ਸਟੂਡੈਂਟ ਵੀ, ਮੁੰਡੇ ਕੁੜੀਆਂ ਵੀ ਇਹ ਕਹਿਣ ਵੀ ਤੂੰ ਤੇਰੇ ਪੱਗ ਬਹੁਤ ਸੋਹਣੀ ਲੱਗਦੀ ਆ।
ਹਾਂ। ਹਾਂ।
ਮੈਂ ਜੀ ਅ, ਚਲੋ ਉਸ ਤੋਂ ਫਿਰ ਥੋੜੇ ਦਿਨ ਬਾਅਦ ਫਿਰ ਮੈਂ ਉੱਦਾਂ ਹੀ ਜਾਣ ਲੱਗ ਗਿਆ।
ਹਾਂ।
ਤੇ ਫਿਰ ਮੈਂ ਫਿਰ ਇੱਕ ਦਿਨ ਪੱਗ ਬੰਨ ਗਿਆ, ਫਿਰ ਮੈਨੂੰ ਬੜਾ ਵਧੀਆ, ਕਿਉਂਕਿ ਪੱਗ ਬੰਨਣ ਨਾਲ ਨਾ ਇੱਕ ਬੰਦੇ 'ਚ ਇੱਕ ਕਰੈਕਟਰ ਵੱਖਰਾ ਪੱਗ ਦਾ।
ਜੀ।
ਜਦੋਂ ਪੱਗ ਬੰਨੀ ਹੋਵੇ ਤੇ ਬੰਦਾ ਜ਼ਿੰਮੇਵਾਰ ਜਿਹਾ ਹੋ ਜਾਂਦਾ।
ਜ਼ਿੰਮੇਵਾਰ, ਬਿਲਕੁਲ।
ਉਹਦੇ ਬੋਲਣ ਦਾ ਤਰੀਕਾ, ਉਹਦਾ ਗ- ਲੋਕਾਂ ਪ੍ਰਤੀ ਦੇਖਣ ਦਾ ਨਜ਼ਰੀਆ ਚੇਂਜ ਹੋ ਜਾਂਦਾ ਤੇ ਲੋਕਾਂ ਦਾ ਵੀ ਉਹਦੇ ਪ੍ਰਤੀ ਨਜ਼ਰੀਆ ਚੇਂਜ ਹੋ ਜਾਂਦਾ।
ਹੂੰ। ਜੀ। ਕੋਈ ਸ਼ੱਕ ਨਹੀਂ, ਬਿਲਕੁਲ।
ਤੇ ਮੈਂ ਜੀ ਪੱਗ ਬੰਨ ਕੇ ਜਾਣ ਲੱਗ ਗਿਆ, ਮੈਨੂੰ ਰਿਸਪੈਕਟ ਜੀ ਮਿਲਣ ਲੱਗ ਗਈ।
ਅੱਛਾ।
ਤੇ ਉਸ ਤੋਂ ਬਾਅਦ ਚ ਮੈਨੂੰ ਫਿਰ ਸੋਹਣਾ ਵੀ ਲੱਗਣ ਲੱਗਿਆ ਆਪਦੇ ਆਪ ਨੂੰ।
ਹਾਂ।
ਤੇ ਮੈਂ